ਲਓ ਜੀ, ਗੁਰਮੁਖ ਸਾਡਾ ਵੀਰ, ਅਸੀਂ ਨਾ ਸਵੇਰ ਦੇ ਬਿਜੀ ਕੇ ਸ਼ਹਿਰ ਗਏ ਸੀ ਅਸੀਂ, ਤੇ ਸਵੇਰੇ ਗੁਰਪੁਰਬ ਆ ਤੇ ਇਸ ਕਰਕੇ ਚਾਨਣੀਆਂ ਲੱਗਣ ਡਈਆਂ ਵਾ ਕੋਲੋਂ। ਹਾਂਜੀ, ਪਿੰਡ ਚੋਹਲਾ ਸਾਹਿਬ।
ਗਾਂਹ ਗਾਂਹ ਆ ਜਾ ਗਾਂਹ।
ਹਾਂਜੀ, ਤੇ ਉਹ ਸਵੇਰੇ ਸਵੇਰੇ ਗੁਰਪੁਰਬ ਆ, ਲੇਟ ਹੋ ਗਏ ਆਂ ਬਹੁਤ ਜ਼ਿਆਦਾ, ਤੇ ਇਸ ਕਰਕੇ ਅਸੀਂ ਇਸ ਟਾਈਮ ਸਾਡੀਆਂ ਤਿਆਰੀਆਂ ਚੱਲਦੀਆਂ ਪਈਆਂ ਵਾ।
ਆ ਮੋੜ ਤੇ।
ਨਹੀਂ ਤੇ ਹਾਂ, ਬਲੌਗ ਵੀ ਹੁਣ ਤੋਂ ਸ਼ੁਰੂ ਕੀਤਾ ਸੀ। ਹਾਂ, ਬਾਕੀ ਕੋਈ ਨਹੀਂ, ਤੁਹਾਨੂੰ ਸਵੇਰੇ ਮਹਾਰਾਜ ਦੇ ਦਰਸ਼ਨ ਕਰਾਵਾਂਗੇ ਤੁਹਾਨੂੰ। ਹਾਂਜੀ, ਹਾਂਜੀ, ਸਾਰਿਆਂ ਨੂੰ। ਹਾਂ, ਕੋਈ ਗੱਲ ਨਹੀਂ। ਹੋਰ ਸੁਣਾਓ ਬਾਕੀ ਗੁਰਮੁਖ ਬਾਈ ਜੀ, ਤੁਹਾਡੀ ਕੀ ਰਾਏ ਆ?
ਰਾਏ ਬਸ ਮਹਾਰਾਜ ਦੀ ਗੁਰਪੁਰਬ ਆ ਕੱਲ੍ਹ ਨੂੰ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਵਾ। ਤੇ ਨਾਲੇ ਹੁਣ ਮੁੰਡੇ ਸਾਰੇ ਤਨੋਂ ਮਨੋਂ ਸੇਵਾ ਕਰਨ ਡਏ ਆ।
ਹਾਂਜੀ, ਹਾਂਜੀ।
ਤੇ ਲੜੀਆਂ ਲਾਉਣ ਡਏ ਆ। ਤੇ ਵਿੱਕੀ ਵੀ ਸਵੇਰਾ ਜੁਟਿਆ, ਸਵੇਰ ਦੇ ਵਾਂਢੇ ਗਏ ਮਾੜਾ ਜਿਹਾ। ਬਸ ਹੁਣ ਸੇਵਾ ਕਰਕੇ ਫਿਰ ਕੱਲ੍ਹ ਨੂੰ ਆਪਾਂ ਮਹਾਰਾਜ ਦੀ ਕਿਰਪਾ ਨਾਲ ਪੂਰੇ ਵਧੀਆ ਤਰੀਕੇ ਨਾਲ ਆਪਾਂ ਗੁਰਪੁਰਬ ਮਨਾਉਣਾ ਵਾ। ਅਜੇ ਲੰਗਰ ਲੂੰਗਰ ਸਬਜ਼ੀ ਸੁਬਜ਼ੀ ਅਜੇ ਕੱਟਣੀ ਆ। ਵੈਸੇ ਤਾਂ ਆਂਟੀਆਂ ਨੂੰ, ਜਨਾਨੀਆਂ ਵੀ ਵੈਸੇ ਇਕੱਠੀਆਂ ਹੋਈਆਂ ਵਿਚਾਰੀਆਂ ਕਰਨ ਡਈਆਂ ਸੇਵਾ। ਤੇ ਬਾਕੀ ਕੁਛ ਕੁ ਆਪਾਂ ਵੀ ਨਾਲ ਸੇਵਾ ਕਰਾ ਦੇਣੀ ਜਾ ਕੇ। ਆਹ ਲੜੀਆਂ ਤਾਂ ਥੋੜ੍ਹੀਆਂ ਰਹਿ ਗਈਆਂ, ਬੈਨਰ ਜਿਹੇ ਲਾ ਕੇ ਫਿਰ ਚੱਲਦੇ ਆ।
ਬਸ ਹਾਂਜੀ, ਥੋੜ੍ਹਾ ਰਹਿ ਗਿਆ। ਉਹ ਵੇਖੋ, ਮੁੰਡੇ ਕਹਿੰਦੇ ਆ ਵੀ ਲੜੀਆਂ ਲਾਉਣੇ ਆ, ਵੇਖੋ ਮੁੰਡੇ ਆ ਵੀ ਖੜੇ ਗਏ ਆ। ਓਕੇ, ਓਕੇ ਵੀਰ ਜੀ, ਆ ਗਈ ਆ।
ਨਾਲ ਬੋਲਣਾ ਕਿ ਮੈਂ ਬੰਨ੍ਹੀਆਂ।
ਤਿਆਰੀਆਂ ਪੂਰੀਆਂ ਵੀਰ ਜੀ, ਚਾਹ ਪਕੌੜੇ ਚੱਲ ਪਏ ਆ, ਟੈਂਟ ਟੁੰਟ ਲੱਗ ਗਿਆ ਵਾ ਆਪਣੇ ਧਰਮਸ਼ਾਲਾ 'ਚ ਗੁਰਪੁਰਬ ਦੇ ਨਗਰ ਕੀਰਤਨ ਦੇ ਸਬੰਧ 'ਚ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਠੀਕ ਠਾਕ ਸਾਰੇ? ਹੋਰ ਫਿਰ ਤਿਆਰੀਆਂ ਹੋ ਗਈਆਂ ਗੁਰਪੁਰਬ ਦੀਆਂ ਪੂਰੀਆਂ ਮੁਕੰਮਲ। ਸਾਰਿਆਂ ਨੂੰ ਨਾਲੇ ਗੁਰੂ ਗੋਬਿੰਦ ਸਿੰਘ ਜੀ ਦੇ ਗੁਰਪੁਰਬ ਦੀਆਂ ਬਹੁਤ ਬਹੁਤ ਵਧਾਈਆਂ। ਤੇ ਹੁਣ ਆਪਾਂ ਪੂਰੀਆਂ ਤਿਆਰੀਆਂ ਵਾ, ਲੰਗਰ ਚੱਲਣ ਡਿਆ ਚਾਹ ਤੇ ਪਕੌੜਿਆਂ ਦਾ। ਤੇ ਆਪਾਂ ਹੁਣ ਗੱਤਕਾ ਵੀ ਥੋੜ੍ਹੇ ਟਾਈਮ ਤੱਕ ਵੇਖਾਂਗੇ। ਤੇ ਵਿੱਕੀ, ਤਿਆਰ ਆ ਪੂਰਾ?
ਪੂਰਾ, ਪੂਰਾ ਤਿਆਰ ਹੈਗਾ ਮੈਂ। ਤਿਆਰੀਆਂ ਬਸ ਥੋੜ੍ਹਾ ਜਿੰਨੇ ਵੀ ਆ, ਬਸ ਥੋੜ੍ਹੇ ਟਾਈਮ ਤੱਕ ਬਸ ਤੁਹਾਨੂੰ ਗੁਰਪੁਰਬ ਦੀ ਤੁਹਾਨੂੰ ਦਰਸ਼ਨ ਮੇਲੇ ਕਰਾਉਂਦੇ ਆ।
ਹਾਂ।
ਕਰਦਾ ਮੈਂ ਤੈਨੂੰ ਫਿਰ ਪੁੱਛਦਾ ਮੈਂ, ਠੀਕ ਆ।
ਨਗਰ ਕੀਰਤਨ ਦੇ ਵਿੱਚ ਹੀ ਪਤਾ ਨਹੀਂ ਮੈਂ ਕੀ ਗੱਲ ਹੋ ਗਈ, ਇਹਨੂੰ ਡਾਕਟਰ ਸਾਹਿਬ ਤੋਂ ਲਿਆਉਣਾ ਪਿਆ ਵਾ ਇਹਨੂੰ। ਥੋੜੀ ਇਹਨੂੰ ਪਤਾ ਨਹੀਂ ਕਾਹਦੀ ਤੋੜ ਵੱਜੀ, ਹੁਣ ਟੀਕੇ ਦੋ ਤਿੰਨ ਲਵਾਏ ਇਕੱਠੇ।
ਤੇ ਲੈ ਕੇ ਚੱਲੀਏ ਹੁਣ ਇਹਨੂੰ।
ਵਿੱਕੀ ਕਹਿੰਦਾ ਹੁਣ ਲੈ ਕੇ ਚੱਲੀਏ। ਮਾਰਕੀਟ ਚੇਚਾ ਬਾਜ਼ਾਰ ਚ ਲੈ ਕੇ ਆਏ ਆ। ਹੋ ਲੈ ਲਈ ਦਵਾਈ?
ਹਾਂ, ਆਵੇ।
ਚੱਲ ਠੀਕ ਆ, ਟੀਕੇ ਲੱਗ ਗਿਆ?
ਲੱਗ ਗਏ।
ਆ ਵੇਖ ਟੀਕੇ ਦਾ, ਬੱਬੀ ਦੇ ਟੀਕੇ ਦਾ ਕਮਾਲ।
ਅਸਰ ਹੋ ਗਿਆ।
ਖਿੜਿਆ ਫਿਰਦਾ ਮੁੰਡਾ ਸਾਡਾ।
ਲੂਜ਼ ਮੋਸ਼ਨਾਂ ਦੀ ਤੇ ਹੁਣ
ਉਹ ਰੋਟੀਆਂ ਵਾ, ਰੋਟੀਆਂ।
ਖਿੜਿਆ ਫਿਰਦਾ ਗੱਭਰੂ।
ਵਿੱਕੀ, ਦੱਸ ਕੀ ਕਹਿਣਾ ਚਾਹੁੰਦਾ ਇਹਦੇ?
ਨਹੀਂ, ਖਿੜਿਆ ਫਿਰਦਾ ਗੱਭਰੂ।
ਖਿੜ ਗਿਆ ਹੁਣ ਕਿ ਨਹੀਂ? ਮੈਂ ਦੱਸ।
ਮੈਂ ਪੂਰਾ ਤੇਰੇ ਸਾਹਮਣੇ ਹੀ ਖਿੜਿਆ ਆਪਾਂ ਪੂਰਾ।
ਠੀਕ ਆ ਫਿਰ, ਹੁਣ ਇੱਥੇ ਸਾਡੇ ਨਾਲ ਸੇਵਾ ਕਰਾ ਦੇ ਫਿਰ।
ਮੈਨੂੰ ਜਾਣ ਦੋ।
ਵਾਹਿਗੁਰੂ। ਗੁਰਪੁਰਬ ਦੀ ਸਮਾਪਤੀ ਤੋਂ ਬਾਅਦ 'ਚ ਕਹਿੰਦੇ ਲੜੀਆਂ ਖੋਲ੍ਹਣ ਡਿਆ ਵਿੱਕੀ।
ਤੇ ਲੜੀਆਂ ਖੋਲ੍ਹਣ ਡਏ ਸਾਰੇ ਮੁੰਡੇ ਵੀ ਸੇਵਾ ਕਰ ਰਹੇ ਆ। ਰਾਤੀਂ ਬੱਧੀਆਂ ਸੀ, ਹੁਣ ਬਸ ਸੇਵਾ ਕਰ ਰਹੇ, ਭਾਂਡੇ ਭੂੰਡੇ ਸਾਂਭਤੇ ਆਪਾਂ ਤੇ ਲੜੀਆਂ ਖੋਲ੍ਹ ਕੇ ਹੁਣ ਬਸ ਇਹ ਸਾਂਭ ਦੇਣੀਆਂ ਅਗਲੇ ਗੁਰਪੁਰਬ ਵਾਸਤੇ। ਵਿੱਕੀ, ਇਸ਼ਤਿਹਾਰ ਐਤਕੀਂ ਨਵੇਂ ਛਪਾਉਣੇ ਬੰਦੀ ਸਿੰਘਾਂ ਦੇ ਵੀ, ਹੈਂ। ਹਾਂਜੀ ਵੀਰ ਜੀ, ਸਮਾਪਤੀ ਬਸ ਗੁਰਪੁਰਬ ਦੀ। ਬਹੁਤ ਸੋਹਣਾ ਨਿਕਲਿਆ ਗੁਰਪੁਰਬ, ਬਹੁਤ ਵਧੀਆ ਗਿਆ।
ਬਹੁਤ ਰੱਬ ਦੀ ਕਿਰਪਾ ਰਹੀ।
ਹਾਂਜੀ, ਐਤਕੀਂ ਬੰਦੀ ਸਿੰਘਾਂ ਦੇ ਪੋਸਟਰ ਬਾਰੇ ਪੱਤੀ ਦੇ ਮੁੰਡੇ ਸਾਰੇ ਸੋਚਣ ਡਏ, ਕਹਿਣ ਡਏ ਸੀ ਬਣਾਉਣੇ ਸੀ ਤੇ ਕੋਈ ਕਾਰਨ ਸੀ ਜਿਹੜਾ ਨਹੀਂ ਬਣਾ ਸਕੇ। ਤੇ ਅਗਲੀ ਵਾਰ ਚਲੋ ਮਹਾਰਾਜ ਕਰਨ ਕਿਰਪਾ, ਬਣਵਾਵਾਂਗੇ ਆਪਾਂ ਬੰਦੀ ਸਿੰਘਾਂ ਦੇ ਪੋਸਟਰ। ਸਾਰੇ ਵੀਰਾਂ ਨੂੰ ਬੇਨਤੀ ਆ, ਪਿੰਡੋ ਪਿੰਡੀ ਬਣਾਓ ਤੇ ਨਾਲੇ ਬੰਦੀ ਸਿੰਘਾਂ ਦੀ ਆਵਾਜ਼ ਆ ਜਿਹੜੀ ਆਪਾਂ ਨੂੰ ਚੁੱਕਣੀ ਚਾਹੀਦੀ ਆ, ਆਪਣੇ ਵਾਸਤੇ ਹੀ ਆ ਜਿਹੜੇ ਉਹ ਅੰਦਰ ਬੈਠੇ ਆ। ਤੇ ਬੰਦੀ ਸਿੰਘਾਂ ਬਾਰੇ ਆਪਾਂ ਨੂੰ ਸਾਰਿਆਂ ਨੂੰ ਬੋਲਣਾ ਚਾਹੀਦਾ ਵਾ। ਜਿਹੜੇ ਸਰਕਾਰਾਂ ਧੱਕਾ ਕਰਦੀਆਂ ਆਪਣੇ ਨਾਲ ਤੇ ਉਹ ਬਹੁਤ ਨਜਾਇਜ਼ ਆ, ਉਹਦੇ ਬਾਰੇ ਸਾਰੇ ਜਣੇ ਬੋਲੋ ਵੀਰ ਮੇਰੇ। ਚੈਨਲ ਆਪਣਾ ਨਵਾਂ, ਵਲੌਗਾਂ ਵਲੂਗਾਂ ਦਾ ਆਪਾਂ ਨੂੰ ਬਾਹਲਾ ਪਤਾ ਨਹੀਂ ਆ, ਉੱਦਾਂ 10 ਮਿੰਟ ਟਾਈਮ ਪਾਸ ਕਰ ਲਈਦਾ ਵੀਰ ਭਰਾਵਾਂ ਨਾਲ, ਇਹਦੇ ਨਾਲ ਪਤਾ ਲੱਗਦਾ ਰਹਿੰਦਾ ਵਾ, ਨਾਲੇ ਯਾਦਗਾਰੀਆਂ ਰਹਿ ਜਾਂਦੀਆਂ। ਤੇ ਸਾਰੇ ਵੀਰ ਸਬਸਕ੍ਰਾਈਬ ਕਰ ਲਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਚੈਨਲ ਨਵਾਂ ਵਾ ਤੇ ਸਾਰੇ ਵੀਰਾਂ ਭਰਾਵਾਂ ਦੇ ਸਾਥ ਦੀ ਲੋੜ ਆ, ਕਿਉਂਕਿ ਇਹੋ ਜਿਹੇ ਵੀਡੀਓ ਆਪਾਂ ਪਾਉਂਦੇ ਰਵਾਂਗੇ। ਬਾਕੀ ਛੁੱਟੀ ਵੀ 2 ਦਿਨ ਰਹਿ ਗਈ ਆ ਹੁਣ, ਤੇ ਕੋਈ ਨਹੀਂ, ਮਿਲਦੇ ਰਵਾਂਗੇ।
ਮੁੜ ਕੇ ਬਾਰਡਰ ਦੀਆਂ ਵੀਡੀਓ ਵਿਖਾਵਾਂਗੇ ਤੁਹਾਨੂੰ।
ਉੱਥੋਂ ਦੀਆਂ ਵੀ ਤੁਹਾਨੂੰ ਇੱਕ ਦੋ ਪਾ ਦਾਂਗੇ, ਕੋਈ ਗੱਲ ਨਹੀਂ ਆ। ਤੇ ਬਾਕੀ ਮਹਾਰਾਜ ਦੀ ਕਿਰਪਾ ਨਾਲ ਸਾਰਾ ਕੰਮ ਵਧੀਆ ਹੋ ਗਿਆ। ਕਿਉਂ ਵਿੱਕੀ, ਸਾਰਾ ਠੀਕ ਹੋ ਗਿਆ ਨਾ?
ਸਭ ਵਧੀਆ, ਰੱਬ ਦੀ ਕਿਰਪਾ ਨਾਲ ਬਹੁਤ ਵਧੀਆ।
ਮਹਾਰਾਜ ਦੀ ਕਿਰਪਾ ਸੀ।
ਬਹੁਤ ਵਧੀਆ।
ਬਾਬੇ ਸ਼ਹੀਦਾਂ ਨੇ, ਗੁਰੂ ਅਰਜਨ ਦੇਵ ਜੀ ਸੱਚੇ ਪਾਤਸ਼ਾਹ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਬਹੁਤ ਵਧੀਆ ਕਿਰਪਾ ਕੀਤੀ ਆ। ਤੇ ਠੀਕ ਆ ਵੀਰ ਜੀ।
ਬਾਕੀ ਵੀਰ ਦੇ ਚੈਨਲ ਨੂੰ ਬਹੁਤ ਬਹੁਤ ਸਪੋਰਟ ਕਰਿਓ।
ਚੈਨਲ ਨੂੰ
ਚੈਨਲ ਨੂੰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਜ਼ਰੂਰ ਨੱਪਿਓ।
ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਆ ਵੀਰ ਜੀ, ਸਤਿ ਸ੍ਰੀ ਅਕਾਲ।